ਹਰ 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 ਹਰ। ਜੈ ਸ਼੍ਰੀ ਰਾਮ, ਜੈ ਸਿਆ ਰਾਮ, ਜੈ ਸਿਆ ਰਾਮ, ਜੈ ਸਿਆ ਰਾਮ। ਹਰ ਹਰ।
ਗਊ ਮਾਤਾ ਕੀ, ਗਊ ਮਾਤਾ ਕੀ, ਗਊ ਮਾਤਾ ਕੀ। ਹਰ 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 ਹਰ।
CPIM communist party comrade Vijay Kumar, ਇਸ ਪਵਿੱਤਰ ਤਿਉਹਾਰੇ ਦੇ ਉੱਤੇ ਮੇਰੇ ਦੁਕਾਨਦਾਰ ਭਰਾਵਾਂ ਨੂੰ, ਸਮੁੱਚੀ ਟੀਮ ਨੂੰ, ਸਮੁੱਚੇ ਅੰਮ੍ਰਿਤਸਰ ਨੂੰ ਇਸ ਗਊ ਅਸ਼ਟਮੀ ਦੀ ਲੱਖ ਲੱਖ ਵਧਾਈ ਹੋਵੇ। ਤੇ ਨਾਲੇ ਮੇਰੀ ਇੱਕ ਪਰਿਵਾਰਾਂ ਦੇ ਜੀਆਂ ਨੂੰ ਬੇਨਤੀ ਹੈ ਕਿ ਜਿਵੇਂ ਗਊਆਂ ਸੜਕਾਂ ਦੇ ਉੱਤੇ ਘੁੰਮਦੀਆਂ ਨੇ, ਅਵਾਰਾ ਘੁੰਮਦੀਆਂ ਨੇ, ਜਿਵੇਂ ਉਹਨੇ ਲਿਫਾਫੇ ਖਾਂਦੀਆਂ ਨੇ ਤੇ ਗੰਦ ਮੰਦ ਖਾਂਦੀਆਂ ਨੇ, ਇਸ ਪਵਿੱਤਰ ਤਿਉਹਾਰਾ ਜਿਹੜਾ ਵੇ ਬੜੀ ਧੂਮ-ਧਾਮ ਦੇ ਨਾਲ ਤੀਸਰੀ ਸ਼ੋਭਾ ਯਾਤਰਾ ਰਾਸ਼ਟਰੀ ਗਊ ਮਹਾ ਰਕਸ਼ਾ ਦਲ ਵੱਲੋਂ ਕੱਢੀ ਜਾ ਰਹੀ ਏ। ਇਸ ਪਵਿੱਤਰ ਦਿਹਾੜੇ ਦੇ ਉੱਤੇ ਅਸੀਂ ਸੰਕਲਪ ਅੱਜ ਤੋਂ ਲਈਏ ਕਿ ਜਿਹੜੀਆਂ ਗਊਆਂ ਸੜਕਾਂ ਤੇ ਘੁੰਮਦੀਆਂ ਨੇ, ਅਵਾਰਾ ਘੁੰਮਦੀਆਂ ਨੇ, ਉਹ ਸਾਰੇ ਮੇਰੇ ਪ੍ਰਸ਼ਾਸਨ ਨੂੰ, ਪ੍ਰਸ਼ਾਸਨ ਦੇ ਅਧਿਕਾਰੀਆਂ ਨੂੰ ਬੇਨਤੀ ਹੈ ਕਿ ਇਸ ਨੂੰ ਖਤਮ ਕਰਕੇ ਇੱਕ ਵੱਖਰੀ ਇਹਨਾਂ ਦੀ ਗਊਸ਼ਾਲਾ ਬਣਾਈ ਜਾਏ ਤਾਂ ਕਿ ਇਹ ਗੰਦ ਮੰਦ ਖਾਣ ਤੋਂ ਬਚੀ ਜਾਏ।
ਕੀ ਕਹਿਣਾ ਚਾਹੋਗੇ?
ਦੇਖੋ ਜੀ, ਜਿਹੜੀ ਰਥ ਯਾਤਰਾ ਕੱਢੀ ਜਾ ਰਹੀ ਹੈ, ਅੱਜ ਗੋ ਅਸ਼ਟਮੀ ਹੈ, ਬਹੁਤ ਹੀ ਜ਼ਿਆਦਾ ਜਿਹੜਾ ਪਾਵਨ ਤਿਉਹਾਰ ਹੈ। ਗੋ ਅਸ਼ਟਮੀ ਦਾ ਸਾਡੇ ਜੀਵਨ ਦੇ ਵਿੱਚ, ਸਾਡੀ ਸੰਸਕ੍ਰਿਤੀ ਦੇ ਵਿੱਚ ਬਹੁਤ ਹੀ ਜਿਹੜਾ ਮਹੱਤਵ ਹੈ। ਅੱਜ ਦੇ ਦਿਨ ਸਾਡੇ ਨਾਲ ਤਕਰੀਬਨ 12 ਸਕੂਲ ਦੇ ਬੱਚੇ ਨੇ, 500 ਦੇ ਕਰੀਬ ਬੱਚੇ ਨੇ, ਜੋ ਕਿ ਸਾਡੇ ਨਾਲ ਸ਼ੋਭਾ ਯਾਤਰਾ ਦੇ ਵਿੱਚ ਹਿੱਸਾ ਲੈ ਕੇ ਤੇ ਦੁਰਗਿਆਣਾ ਮੰਦਿਰ ਦੇ ਵਿੱਚ ਜਿਹੜਾ ਵਾ ਗਊ ਪੂਜਨ ਕਰਨਗੇ। ਅੱਜ ਦੇ ਦਿਨ ਮੈਂ ਉਹ ਜਿਹੜੇ ਬੇਵਕੂਫ ਲੋਕ ਨੇ, ਜਿਹੜੇ ਸਾਡੀ ਗਊ ਮਾਤਾ ਨੂੰ ਕਿਲਰ ਕਾਊ ਦਾ ਨਾਮ ਦੇ ਰਹੇ ਨੇ, ਉਹਨਾਂ ਨੂੰ ਮੈਂ ਜਵਾਬ ਦੇਣਾ ਚਾਹੁੰਦਾ ਵਾਂ ਵੀ ਸਾਡੀ ਗਊ ਮਾਤਾ ਕਿਲਰ ਕਾਊ ਨਹੀਂ ਹੈ। ਸਾਡੀ ਗਊ ਮਾਤਾ ਪੂਰੇ ਸੰਸਾਰ ਨੂੰ, ਪੂਰੇ ਦੇਸ਼ ਨੂੰ, ਸਾਰੀ ਦੁਨੀਆ ਦਾ ਜਿਹੜਾ ਪਾਲਣ ਪੋਸ਼ਣ ਕਰਦੀ ਹੈ। ਬਹੁਤ ਸਾਰੀਆਂ ਸਾਇੰਟੀਫਿਕ ਪ੍ਰੋਬਲਮਸ ਇਹੋ ਜਿਹੀਆਂ ਨੇ, ਸੌਰੀ, ਮੈਡੀਕਲ ਪ੍ਰੋਬਲਮਸ ਇਹੋ ਜਿਹੀਆਂ ਨੇ ਵੀ ਜਿਹਦੇ ਵਿੱਚ ਡਾਕਟਰਸ ਜਿਹੜੇ ਨੇ ਆਪਣਾ ਗਊ ਮਾਤਾ ਦਾ ਦੁੱਧ ਪੀਣ ਵਾਸਤੇ ਕਹਿੰਦੇ ਨੇ, ਭਾਵੇਂ ਉਹ ਨਵਜਾਤ ਸ਼ਿਸ਼ੂ ਹੀ ਕਿਉਂ ਨਾ ਹੋਏ। ਅੱਜ ਤੱਕ ਕੋਈ ਵੀ ਇਹੋ ਜਿਹੀ ਸਾਇੰਸ ਪੈਦਾ ਨਹੀਂ ਹੋਈ ਦੁਨੀਆ ਤੇ, ਨਾ ਹੀ ਕੋਈ ਸਾਇੰਟਿਸਟ ਪੈਦਾ ਹੋਇਆ ਵਾ, ਨਾ ਹੀ ਇਹੋ ਜਿਹੀ ਕਾਢ ਕੱਢੀ ਗਈ ਹੈ ਵੀ ਕੋਈ ਘਾਹ ਤੋਂ ਜਿਹੜਾ ਮਾਂ ਦਾ ਦੁੱਧ ਵਰਗਾ ਦੁੱਧ ਜਿਹੜਾ ਬਣਾ ਸਕੇ। ਸਿਰਫ ਉਹ ਇੱਕ ਗਊ ਮਾਤਾ ਵਾ ਜਿਹੜਾ ਉਹਦਾ ਪਾਲਣ ਪੋਸ਼ਣ ਕਰ ਸਕਦੀ ਹੈ। ਤੇ ਇੱਥੇ ਮੈਂ ਇੱਕ ਚੀਜ਼ ਸਾਰਿਆਂ ਨੂੰ ਕਹਿਣਾ ਚਾਹਾਂਗਾ ਵੀ ਅੱਜ ਦੇ ਦਿਨ ਗਊ ਮਾਤਾ ਦਾ ਪੂਜਨ ਇੰਨਾ ਕੁ ਜ਼ਿਆਦਾ ਉੱਤਮ ਹੁੰਦਾ ਕਿ ਸਿਰਫ ਔਰ ਸਿਰਫ ਗਊ ਮਾਤਾ ਦੇ ਪੂਜਨ ਦੇ ਦੌਰਾਨ ਤੁਸੀਂ ਪੂਰੇ ਸਮਸਤ ਜਿਹੜੀ ਹੈ ਸਾਰੇ ਦੇਵੀ ਦੇਵਤਾ ਦਾ ਜਿਹੜਾ ਪੂਜਨ ਹੋ ਜਾਂਦਾ ਵਾ। ਇੱਕ ਮੈਂ ਚੀਜ਼ ਤੁਹਾਨੂੰ ਹੋਰ ਕਹਿਣਾ ਚਾਹਾਂਗਾ ਕਿ ਅੱਜ ਦੇ ਯੁੱਗ ਦੇ ਵਿੱਚ ਅਬਰੋਡ ਦੇ ਵਿੱਚ ਇਹੋ ਜਿਹੇ ਸੈਂਟਰ ਬਣ ਚੁੱਕੇ ਨੇ ਵੀ ਗਊ ਮਾਤਾ ਦੇ ਨਾਲ ਉਹਨਾਂ ਨਾਲ ਸਿਰਫ ਟਾਈਮ ਸਪੈਂਡ ਕਰਨ ਵਾਸਤੇ ਤਾਂ ਹੁਣ ਪੈਸੇ ਲੈਂਦੇ ਨੇ, ਕਿਉਂਕਿ ਗਊ ਮਾਤਾ ਜਿਹੜੇ ਹੈ ਆਪਣਾ ਇੱਕ ਉਹਨਾਂ ਕੋਲ ਇਹੋ ਜਿਹੀ ਸ਼ਕਤੀ ਹੈ ਕਿ ਉਹ ਡਿਪਰੈਸ਼ਨ ਵੀ ਦੂਰ ਕਰ ਦਿੰਦੇ ਨੇ, ਬਹੁਤ ਸਾਰੀਆਂ ਬਿਮਾਰੀਆਂ ਉਹਨਾਂ ਨਾਲ ਦੂਰ ਹੋ ਜਾਂਦੀਆਂ। ਇਹ ਸਾਰੀਆਂ ਚੀਜ਼ਾਂ ਸਾਇੰਟੀਫਿਕਲੀ ਪ੍ਰੂਵ ਹੋ ਚੁੱਕੀਆਂ ਹੋਈਆਂ ਤੇ ਮੈਂ ਬਹੁਤ ਖੁਸ਼ੀ ਮਹਿਸੂਸ ਕਰ ਰਿਹਾ ਵੀ ਅੱਜ ਸਾਡੇ ਨਾਲ ਇੰਨੇ ਬੱਚੇ ਤੇ ਸਾਰਾ ਜਿਹੜਾ ਸਮਾਜ ਹੈ ਇੱਥੋਂ ਤੁਰ ਕੇ ਗਊ ਪੂਜਨ ਕਰੇਗਾ। ਤੇ ਮੈਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ, ਚਾਹੇ ਕੋਈ ਵੀ ਕਿਸੇ ਵੀ ਧਰਮ ਨੂੰ ਬਿਲੋਂਗ ਕਰਦਾ, ਕਿ ਗਊ ਮਾਤਾ ਦਾ ਮਹੱਤਵ ਬਹੁਤ ਜ਼ਿਆਦਾ ਵਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਇਹੀ ਚਾਹਾਂਗੇ ਵੀ ਸਾਡੇ ਜਿਹੜੇ ਬੱਚੇ ਆਏ ਨੇ ਉਹ ਵੀ ਇਹ ਚੀਜ਼ ਸਿੱਖਣ ਵੀ ਗਊ ਮਾਤਾ ਦਾ ਸਾਡੇ ਜੀਵਨ ਦੇ ਵਿੱਚ ਕੀ ਮਹੱਤਵ ਹੈ, ਕੀ ਸੰਸਕ੍ਰਿਤੀ ਜਿਹੜੀ ਸਾਡੀ ਕਹਿੰਦੀ ਹੈ।